ਉਸ ਦੇ ਮਕਸਦ ਦੇ ਨਾਲ ਅਸੀਂ ਦੋ ਸਾਡੇ ਥਾਣੇ ਨੇ, ਬਹਿਰਾਮਪੁਰ ਤੇ ਦੀਨਾਨਗਰ, ਜਿਹਦੇ ਨਾਲ ਸਾਨੂੰ ਪਠਾਨਕੋਟ ਦੀ ਹੱਦ ਲੱਗਦੀ ਹੈ, ਉਹ ਦੋਵੇਂ ਅਸੀਂ ਅੱਜ ਚੈੱਕ ਕਰ ਲਏ। ਠੀਕ ਹੈ? ਕਲੀਅਰ ਹੈ ਸਾਰਿਆਂ ਨੂੰ? ਕਲੀਅਰ ਹੈ ਨਾ ਸਾਰਿਆਂ ਨੂੰ? ਕੋਈ ਡਾਊਟ ਹੈ ਨਹੀਂ? ਬਸ ਇਹੀ ਮਕਸਦ ਆ ਆਪਣਾ। ਤੇ ਨਾਲੇ ਇਹਦਾ ਦੂਸਰਾ ਕੰਮ ਆਪਾਂ ਕੀ ਕਰਨਾ ਵੀ ਜਿਹੜੇ ਉੱਥੇ ਲੋਕ ਰਹਿੰਦੇ ਨੇ ਉਹਨਾਂ ਪਿੰਡਾਂ ਦੇ ਵਿੱਚ, ਪੰਚਾਇਤਾਂ ਹੋਣ ਜਾਂ ਜਿਹੜੇ ਆਮ ਲੋਕ ਸਾਨੂੰ ਮਿਲਣਗੇ, ਆਪਾਂ ਉਹਨਾਂ ਨੂੰ ਇਸ ਗੱਲ ਨੂੰ ਅਵੇਅਰ ਕਰਨਾ ਵੀ ਜੇ ਤੁਹਾਡੀ ਨੌਲੇਜ ਦੇ ਵਿੱਚ ਜੇ ਤੁਸੀਂ ਕਿਸੇ ਅਣਪਛਾਤੇ ਬੰਦੇ ਨੂੰ, ਕਿਸੇ ਸ਼ੱਕੀ ਵਿਅਕਤੀ ਨੂੰ ਦੇਖਦੇ ਹੋ ਤੇ ਉਸ ਦੀ ਰਿਪੋਰਟ ਜਿਹੜੀ ਤੁਸੀਂ ਸਾਨੂੰ ਕਰਨੀ। ਠੀਕ ਹੈ? ਇੱਕ ਜਲਦੀ ਜਲਦੀ ਆਪਾਂ ਇੱਧਰਲਾ ਕਰਕੇ ਫਿਰ ਆਪਾਂ ਬਹਿਰਾਮਪੁਰ ਵਾਲੇ ਪਾਸੇ ਚੱਲਾਂਗੇ। ਠੀਕ ਹੈ? ਠੀਕ ਹੈ ਜੀ, ਕਲੀਅਰ ਹੈ?
ਸਰ, ਅੱਜ ਕੀ ਅੱਜ ਐਕਟੀਵਿਟੀ ਹੋ ਰਹੀ ਹੈ?
ਅੱਜ ਨਾ ਕੱਲ ਪਠਾਨਕੋਟ ਦੇ ਮਮੂਨ ਕੈਂਟ ਦੇ ਏਰੀਏ ਦੇ ਵਿੱਚ ਕੋਈ ਸ਼ੱਕੀ ਵਿਅਕਤੀ ਜਿਹੜੇ ਨੇ ਕਿਸੇ ਲੇਡੀ ਨੇ ਦੇਖੇ ਨੇ, ਔਰ ਸਾਡਾ ਕਿਉਂਕਿ ਪਠਾਨਕੋਟ ਦੇ ਨਾਲ ਬਾਰਡਰ ਲੱਗਦਾ ਵਾ ਤੇ ਇਸ ਕਰਕੇ ਅਸੀਂ ਵੀ ਅਲਰਟ ਤੇ ਹਾਂ, ਔਰ ਸਾਨੂੰ ਵੀ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਨੇ ਵੀ ਤੁਸੀਂ ਆਪਣੇ ਏਰੀਏ ਨੂੰ ਕੋਰਡਨ ਕਰੋ, ਆਪਣੇ ਏਰੀਏ ਦੇ ਵਿੱਚ ਲੋਕਾਂ ਨੂੰ ਵੀ ਅਵੇਅਰ ਕਰੋ, ਪਲੱਸ ਫਿਜ਼ੀਕਲ ਚੈਕਿੰਗ ਅਸੀਂ ਕਰਨ ਜਾ ਰਹੇ ਹਾਂ, ਜਿਹਦੇ ਬਾਬਤ ਆਪਾਂ ਐਸਓਜੀ ਦੇ ਕਮਾਂਡੋਜ਼ ਇੱਥੇ ਔਰ ਸਾਡੀ ਤਿੰਨ ਥਾਣਿਆਂ ਦੀ ਫੋਰਸ ਪਲੱਸ ਪੁਲਿਸ ਲਾਈਨ ਦੀ ਫੋਰਸ, ਕਰੀਬ ਕਰੀਬ ਸੱਤਰ ਕੁ ਮੁਲਾਜ਼ਮ ਸਾਡੇ ਨਾਲ ਹੈਗੇ ਨੇ, ਔਰ ਅਸੀਂ ਅ, ਤਿੰਨ ਐਸਐਚਓ ਨੇ ਮੇਰੇ ਨਾਲ, ਇੱਕ ਇੰਸਪੈਕਟਰ ਸਾਹਿਬ ਸਪੈਸ਼ਲੀ ਪੁਲਿਸ ਲਾਈਨ ਤੋਂ ਆਏ ਨੇ। ਅਸੀਂ ਜਿਹੜੇ ਸਾਡੇ ਪਿੰਡ ਪਠਾਨਕੋਟ ਦੀ ਹੱਦ ਨਾਲ ਟੱਚ ਕਰਦੇ ਨੇ, ਉਹਦੇ ਵਿੱਚ ਜੋ ਵੀ ਕੋਈ ਪ੍ਰੋਬੇਬਲ ਲੁਕਣਗਾਹ ਹੋ ਸਕਦੀ ਹੈ, ਜਿੱਥੇ ਕੋਈ ਛੁਪ ਸਕਦਾ, ਕੋਈ ਅਬੈਂਡਨਡ ਬਿਲਡਿੰਗ ਹੋਏ, ਕੋਈ ਕੋਈ ਸ਼ਰਾਰਤੀ ਅਨਸਰ ਹੋਏ, ਕੋਈ ਗੈਰ ਸਮਾਜਿਕ ਤੱਤਵ ਹੋਏ ਜਿਹੜੇ ਗਲਤ ਆਦਮੀਆਂ ਨੂੰ ਪਨਾਹ ਦੇ ਸਕਦੇ ਹੋਣ, ਉੱਥੇ ਅਸੀਂ ਫਿਜ਼ੀਕਲ ਸਰਚ ਕਰਾਂਗੇ, ਪਲੱਸ ਲੋਕਾਂ ਨੂੰ ਅਵੇਅਰ ਕਰਾਂਗੇ ਕਿ ਜੇ ਤੁਹਾਡੀ ਥੋੜ੍ਹਾ ਅਵੇਅਰ ਰਹੋ ਔਰ ਜੇ ਕੋਈ ਸ਼ੱਕੀ ਵਿਅਕਤੀ ਤੁਹਾਡੇ ਨਾਲ ਸਾਹਮਣੇ ਆਉਂਦਾ ਹੈ, ਜਿਸ ਬਾਬਤ ਤੁਹਾਨੂੰ ਨਹੀਂ ਪਤਾ ਵੀ ਇਹ ਕੌਣ ਹੈ ਤੇ ਕਿਹੜੇ ਹਾਲਾਤਾਂ 'ਚ ਇੱਥੇ ਆ ਰਿਹਾ, ਤੇ ਉਸ ਬਾਬਤ ਜ਼ਰੂਰ ਸਾਨੂੰ ਜਿਹੜੀ ਹੈ ਖਬਰ ਦਿਓ। ਔਰ ਐਟ the same time ਮੈਂ ਇਹ ਵੀ ਕਹਿਣਾ ਚਾਹਾਂਗਾ ਵੀ ਅਲਰਟ ਜ਼ਰੂਰ ਰਹੋ, ਪਰ ਖਬਰ ਜਿਹੜੀ ਹੈ ਉਹ ਬਿਲਕੁਲ ਸਹੀ ਦਿਓ।
ਸਰ, ਕੋਈ ਕੰਟੈਕਟ ਨੰਬਰ ਜਾਰੀ ਕੀਤਾ ਗਿਆ, ਕੋਈ ਹੈਲਪਲਾਈਨ ਨੰਬਰ?
ਹੈਲਪਲਾਈਨ ਨੰਬਰ ਸਾਡੇ ਆਲਰੇਡੀ ਜਿਹੜੇ ਚੱਲਦੇ ਨੇ ਪੁਲਿਸ ਦੇ, ਉਹੀ ਹੈਲਪਲਾਈਨ ਨੰਬਰ ਤੁਸੀਂ ਯੂਜ਼ ਕਰ ਸਕਦੇ ਹੋ। ਕੰਟਰੋਲ ਦਾ ਨੰਬਰ ਇੱਕ ਇੱਕ ਦੋ ਹੈਗਾ, ਉਹ ਆਲਰੇਡੀ ਸਾਡਾ ਚੱਲਦਾ ਵਾ, ਉਸੇ ਨੰਬਰ ਤੇ ਤੁਸੀਂ ਇਨਫੋਰਮ ਕਰਨਾ। ਇਸ ਤੋਂ ਇਲਾਵਾ ਜਿਹੜੇ ਐਸਐਚਓਜ਼ ਦੇ ਨੰਬਰ ਤੁਹਾਡੇ ਸਾਰਿਆਂ ਕੋਲ ਪਹਿਲਾਂ ਤੋਂ ਹੈਗੇ ਨੇ।
ਦੇਖਣ ਜਾਂਦਾ ਕਿ ਕਈ ਵਾਰੀ ਸਰ ਪਹਿਲਾਂ ਵੀ ਇਹੋ ਜਿਹੀਆਂ ਅਫਵਾਹਾਂ ਜਿਹੜੀਆਂ ਵਾ, ਕਿ ਕੋਈ ਬੰਦਾ ਕੋਈ ਦੇਸ਼ ਤੇ ਹੁੰਦਾ ਨਹੀਂ ਹੈਗਾ, ਨਾ ਹੀ ਕੋਈ ਕਾਬੂ ਆਉਂਦਾ, ਲੇਕਿਨ ਅਫਵਾਹਾਂ ਹੀ ਸਰ ਨਹੀਂ ਹੋਇਆ।
ਦੇਖੋ ਜੀ, ਇਹ ਇਹਦੇ 'ਚ ਮਿਕਸਡ ਹੁੰਦਾ ਕਿ ਇੱਕ ਨਾ ਕਈ ਵਾਰੀ ਇਹਦੇ 'ਚ ਹਿਊਮਨ ਸਾਈਕੋਲੋਜੀ ਇਨਵੋਲਵ ਹੁੰਦੀ ਹੈ ਵੀ ਸਨਸਨੀ ਫੈਲਾਉਣ ਤੋਂ ਬਾਅਦ ਕਈ ਵਾਰੀ ਲੋਕਾਂ ਨੂੰ ਚੰਗਾ ਲੱਗਦਾ ਤੇ ਇਹਦੇ 'ਚ ਅਫਵਾਹਾਂ ਵੀ ਆਉਂਦੀਆਂ। ਮੈਂ ਇਸੇ ਕਰਕੇ ਪਹਿਲਾਂ ਹੀ ਬੇਨਤੀ ਕਰ ਦਿੱਤੀ ਹੈ ਵੀ ਅਫਵਾਹ ਨਾ ਹੋਏ, ਐਕਚੁਅਲ ਦੇ ਵਿੱਚ ਜਿਹੜੀ ਗੱਲ ਹੋਏ ਉਹਦੇ ਬਾਰੇ ਜ਼ਰੂਰ ਦੱਸੋ, ਕਿਉਂਕਿ ਫਿਰ ਸਾਡਾ ਨਾ ਸਾਰੇ ਐਫਰਟਸ ਜਿਹੜੇ ਨੇ ਅਸੀਂ ਉੱਧਰ ਨੂੰ ਭੱਜ ਲੈਂਦੇ ਹਾਂ ਤੇ ਫਿਰ ਸਾਡਾ ਦੂਜਾ ਕੰਮ ਛੁੱਟ ਜਾਂਦਾ, ਤੇ ਜੇ ਸਾਨੂੰ ਨਾ ਕੋਈ ਉਹਦੇ 'ਚ ਲੱਗੇ, ਬਾਅਦ ਵਿੱਚ ਪਤਾ ਲੱਗੇ ਵੀ ਇਹ ਉਸ ਤਰ੍ਹਾਂ ਹੀ ਸੀਗਾ ਗੱਲ, ਤੇ ਫਿਰ ਇੱਦਾਂ ਚੰਗਾ ਨਹੀਂ ਲੱਗਦਾ ਕਿ ਜ਼ਿੰਮੇਵਾਰ ਨਾਗਰਿਕ ਹੁੰਦਿਆਂ ਹੋਇਆਂ ਸਾਨੂੰ ਜਿਹੜੀ ਹੈ ਅਸਲੀ ਸਹੀ ਇਨਫੋਰਮੇਸ਼ਨ ਜਿਹੜੀ ਹੈ ਪੁਲਿਸ ਨੂੰ।
ਸਰ, ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਅ,
ਅਸੀਂ ਇਸ ਵੇਲੇ ਜੀ ਦੀਨਾਨਗਰ ਤੇ ਸਾਡੇ ਕੋਲ ਜਿਹੜੇ ਬਾਰਾਂ ਪਿੰਡ ਨੇ ਜਿਹੜੇ ਪਠਾਨਕੋਟ ਦੀ ਹੱਦ ਨੂੰ ਟੱਚ ਕਰਦੇ ਨੇ, ਜਿੱਦਾਂ ਤਲਵੰਡੀ, ਕੁੰਡੇ ਕੇਸਲ, ਝੱਖੜਵਿੰਡੀ, ਡੀਡਾ ਸਾਂਸੀਆਂ, ਅਵਾਂ- ਅਵਾਂਖਾ, ਝੰਗੀ ਸਰੂਪ, ਗੋਪਾਲੀਆ, ਝਲੋੜੀ ਅ, ਝੜੋਲੀ ਨਗਰ, ਚੌਂਤਾ, ਜੰਡੀ, ਟਾਕੀ ਨੀਮੋ ਤੇ ਰਮਵਾਲ। ਇਸ ਤੋਂ ਇਲਾਵਾ ਜਿਹੜੇ ਬਹਿਰਾਮਪੁਰ ਦੇ ਨੇ ਆਪਣੇ, ਮਰਾੜਾ ਹੋ ਗਿਆ, ਬਾਹਮਣੀ ਹੋ ਗਿਆ, ਇਹਨਾਂ ਪਿੰਡਾਂ ਦੇ ਵਿੱਚ ਵੀ ਅਸੀਂ ਜਿਹੜੀ ਤਾਰਾਗੜ੍ਹ ਨੂੰ ਹੱਦ ਟੱਚ ਕਰਦੀ ਹੈ, ਉਧਰ ਵੀ ਅਸੀਂ ਜਾਵਾਂ।